ਤਾਂ ਉਹਦੀ ਘੱਟ ਤੋਂ ਘੱਟ ਕੀਮਤ 25,000 ਤੋਂ ਲੈ ਕੇ 40,000 ਰੁਪਏ ਤੱਕ ਦੇ ਵਿੱਚ ਇੱਕ ਕੰਡੀਸ਼ਨ ਦੇ ਹਿਸਾਬ ਨਾਲ।
ਜੀ।
ਇਹ ਵੀ।
ਹਾਂਜੀ ਵੀ ਦੋਸਤੋ, ਆਹ ਜਿਹੜਾ AC cabin ਤੁਸੀਂ ਦੇਖ ਰਹੇ ਹੋ, ਇਹ ਤੇ ਚੱਲ ਰਿਹਾ ਜੀ ਆਫਰ। ਆਫਰ ਵੀ ਦੱਸਾਂਗੇ, ਠੀਕ ਹੈ, ਕਦੋਂ ਤੱਕ ਚੱਲ ਰਿਹਾ, ਪਰ ਵੀਡੀਓ ਨੂੰ ਪੂਰਾ ਦੇਖ ਲਿਓ। ਤੇ ਬਈ ਅੱਗੇ ਸੀਜ਼ਨ ਆ ਰਿਹਾ ਕਣਕਾਂ ਦਾ, ਹਨਾ, ਤੂੜੀ ਵਾਲੀਆਂ ਮਸ਼ੀਨਾਂ ਦੇ ਭਰਾ ਜਿਹੜੇ ਆ ਸ਼ੌਂਕ ਆ ਵੀ ਡਸਟ ਵਗੈਰਾ ਨਾ ਪਵੇ, ਤੂੜੀ ਨਾ ਪਵੇ, ਤਾਂ ਉਹਨਾਂ ਵਾਸਤੇ ਵੀ ਸਪੈਸ਼ਲ ਆ। ਆਫਰ ਵੀ ਦੱਸ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਜੋ ਮਿਲਾਉਣੇ ਆ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਬਾਈ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਠੀਕ ਹੈ। ਤੇ ਬਾਈ ਪਹਿਲਾਂ ਤਾਂ ਮੈਨੂੰ ਐਂ ਦੱਸ ਦਿਓ ਵੀ ਆਪਾਂ ਕਿਹੜੇ ਕਿਹੜੇ ਟਰੈਕਟਰਾਂ ਦੇ AC cabin ਲਾ ਸਕਦੇ ਹਾਂ?
ਦੇਖੋ ਜੀ, ਆਪਣੇ ਕੋਲ ਜਿਵੇਂ ਆਪਣੇ ਪੁਰਾਣੀ ਵੀਡੀਓਜ਼ ਵੀ ਦੇਖੋ ਆਪਾਂ ਸ਼ੂਟ ਕੀਤੀ, ਉਹਦੇ ਵਿੱਚ ਵੀ ਆਪਾਂ ਇਹੀ ਦੱਸਿਆ ਕਿ ਜੌਂਡੀਅਰ ਦੇ ਆਲਮੋਸਟ ਹੁਣ ਤਾਂ ਆਪਾਂ CRD non CRD model ਜਿਹੜੇ ਚੱਲ ਰਹੇ ਆ ਉਹਨਾਂ ਦੇ ਲਾ ਹੀ ਰਹੇ ਹਨ।
ਹਾਂਜੀ। ਜੀ।
ਤੇ ਬਾਕੀ ਨੋਵੋ ਦੇ ਆ ਗਏ 655, 755 ਹੋ ਗਏ ਹਨਾ, ਇਹਨਾਂ ਦੇ ਉੱਪਰ ਵੀ ਆਪਾਂ ਲਾ ਰਹੇ ਹਾਂ AC cabin.
ਜੀ। ਜੀ।
ਸੋ ਨਿਊ ਹਾਲੈਂਡ ਦੇ ਉੱਪਰ ਵੀ ਆਪਣਾ ਕੰਮ ਚੱਲ ਰਿਹਾ, ਉਹ ਵੀ ਆਪਾਂ AC cabin ਲਗਵਾਏ ਨੇ ਪਹਿਲਾਂ ਆਪਣੇ ਕੋਲ ਫਾਰਮਰਸ ਨੇ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਮੈਸੀ ਤੇ ਵੀ ਲਗਵਾਏ ਨੇ ਜੀ। ਮੈਸੀ ਜਿਹੜਾ ਮੇਰੇ ਖਿਆਲ 'ਚ ਆਪਾਂ ਜਿਹੜਾ ਨਾਰਮਲ 241 ਆ ਜਾਂ ਇਹ ਮਾਡਲ ਨੂੰ ਛੱਡ ਕੇ 4 ਵੀਲ ਡਰਾਈਵ ਟਰੈਕਟਰ ਜਿਹੜਾ, ਉਹਦੇ ਉੱਪਰ ਆਪਣੇ AC cabin ਜਿਹੜਾ ਇੰਸਟਾਲ ਹੋ ਚੁੱਕਿਆ ਬਾਈ।
ਜੀ, ਬਿਲਕੁਲ।
ਸੋ ਜ਼ਿਆਦਾਤਰ ਦੇਖੋ ਪ੍ਰੈਫਰੈਂਸ ਦਈਏ ਜਾਂ ਇਸ ਤਰ੍ਹਾਂ ਕਹੀਏ ਵੀ ਆਪਣੇ ਕੋਲ ਜ਼ਿਆਦਾਤਰ ਜਿਹੜੇ ਆ ਰਹੇ ਨੇ ਤਾਂ ਉਹ ਆਪਣਾ ਮਹਿੰਦਰਾ ਦੇ ਜਿਹੜੇ ਨੋਵੋ ਦੇ ਮਾਡਲ ਨੇ ਜਾਂ ਜੌਂਡੀਅਰ ਦੇ ਮਾਡਲ ਜੀ।
ਹਾਂਜੀ। ਜੀ। ਆਹ ਜੌਂਡੀਅਰ ਵਾਲਾ ਹੋ ਗਿਆ।
ਜੀ ਹਾਂ, ਇਹ ਆਪਣੇ ਕੋਲ ਜ਼ਿਆਦਾ ਆ ਰਹੇ।
ਜਿੱਦਾਂ ਆ ਕਹਿ ਲਈਏ ਬਈ ਡੈਮੋ ਹੈ, ਡੈਮੋ ਨਹੀਂ ਮਤਲਬ ਕੰਪਲੀਟ ਆ, ਇੱਕ ਆਪਾਂ ਡੈਮੋ ਤੌਰ ਤੇ ਦਿਖਾ ਰਹੇ ਹਾਂ ਹਨਾ, ਵੀ ਇਹਦੇ ਵਿੱਚ ਮਡਗਾਰਡ ਵੀ ਵਿੱਚ ਸਾਰਾ ਇਨਕਲੂਡਡ ਆ ਹਨਾ, ਤੇ ਸੀਟ ਵਗੈਰਾ ਸਾਰੀ ਸਾਰਾ ਹੋ ਗਿਆ ਕੁਛ।
ਜੀ, ਦਿਖਾ ਰਹੇ ਹਾਂ। ਹਾਂਜੀ ਜੀ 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 ਜੀ
ਜਿਹੜੇ ਮਤਲਬ ਕਸਟਮਰ ਟਰੈਕਟਰ ਆ ਗਿਆ ਤੁਹਾਡੇ ਕੋਲੇ ਜੀ, ਮਡਗਾਰਡ ਹੋ ਗਏ ਉਹਦੇ, ਸੀਟ ਵਗੈਰਾ ਹੋ ਗਈ, ਤੇ ਉਹ ਫਿਰ ਵਾਪਸ ਦੇ ਦਿੰਦੇ ਹੋ ਬਾਈ ਜੀ?
ਹਾਂਜੀ ਹਾਂ ਜੀ। ਦੇਖੋ ਜੀ, ਇਹ ਕਸਟਮਰ ਤੇ ਡਿਪੈਂਡ ਕਰਦਾ ਜੀ।
ਜੀ।
ਜੇ ਤੁਸੀਂ ਆਪਣੀ ਅਸੈਸਰੀ ਵਾਪਸ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਆਪਾਂ ਦੇਖੋ ਇੱਕ ਕਸਟਮਰ ਨਾਲ ਧੱਕੇਸ਼ਾਹੀ ਨਹੀਂ ਕਰਦੇ ਕਿ ਵੀ ਅਸੀਂ ਰੱਖਣੀ ਹੈ।
ਜੀ। ਜੀ।
ਠੀਕ ਹੈ, ਤੁਹਾਡਾ ਆਪਣਾ ਸਮਾਨ ਹੈ ਵੀਰੇ, ਤੁਸੀਂ ਪੂਰੇ ਹੱਕਦਾਰ ਹੋ ਲਿਜਾਣ ਦੇ।
ਜੀ। ਹੂੰ।
ਤੇ ਜੇ ਕੋਈ ਵੀਰ ਕਹਿੰਦਾ ਵੀ ਯਾਰ ਤੁਸੀਂ ਕੈਬਨ ਦੇ ਵਿੱਚ ਸੈਟਿੰਗ ਕਰ ਲਓ, ਉਹਦੀ ਸੈਟਿੰਗ ਵੀ ਜਿਵੇਂ ਮੰਨ ਕੇ ਕੋਈ ਕਹਿੰਦਾ ਵੀ ਯਾਰ ਇੰਨੇ ਪੈਸੇ ਮੈਂ ਲਾਉਣੇ ਨੇ, ਥੋੜੇ ਪੈਸੇ ਘੱਟ ਜਾਣਗੇ ਮੇਰੇ, ਮੇਰਾ ਥੋੜਾ ਬੋਝ ਘਟੂਗਾ ਜਾਂ ਕੁਛ ਕਿਵੇਂ ਵੀ, ਉਸ ਤਰ੍ਹਾਂ ਤੁਹਾਨੂੰ ਦੱਸ ਦਈਏ ਤਾਂ ਆਪਾਂ ਜਿਹੜਾ ਇਹਦੇ ਮੱਡ ਗਾਰਡ ਹੋਣਗੇ, ਇਹਦੀ ਸੀਟ ਹੋਊਗੀ, ਜਾਂ ਜਿਵੇਂ ਜੌਂਡੀਅਰ ਦੇ ਡੀਜ਼ਲ ਟੈਂਕ ਵੀ ਲੱਗਿਆ ਹੁੰਦਾ, ਆਪਾਂ ਉਹ ਚੀਜ਼ਾਂ ਨੇ ਜਿਹੜੀਆਂ ਉਹ ਆਪਾਂ ਕੰਪਨੀ ਇਹ ਕਹਿ ਸਕਦੇ ਵੀ ਅਸੀਂ ਕੱਟ ਲੈਂਦੇ ਹਾਂ।
ਹੂੰ। ਜੀ। ਬਿਲਕੁਲ ਜੀ। ਬਿਲਕੁਲ।
ਔਰ ਉਹਦੀ ਕੀਮਤ ਵੀ ਆਪਾਂ ਇਹ ਨਹੀਂ ਹੈ ਕੋਈ ਸਕ੍ਰੈਪ ਦੇ ਭਾਅ ਨਹੀਂ ਲੈਂਦੇ ਬਈ ਵੀ ਜਮੀ ਕਬਾੜ ਕਰਕੇ ਲੈ ਲਈਏ।
ਹੂੰ। ਜੀ।
ਤਾਂ ਉਹਦੀ ਘੱਟ ਤੋਂ ਘੱਟ ਕੀਮਤ 25,000 ਤੋਂ ਲੈ ਕੇ 40,000 ਰੁਪਏ ਤੱਕ ਦੇ ਵਿੱਚ ਇੱਕ ਕੰਡੀਸ਼ਨ ਦੇ ਹਿਸਾਬ ਨਾਲ।
ਜੀ।
ਇਹ ਵੀ ਜ਼ਰੂਰ ਹੈ ਕੰਡੀਸ਼ਨ ਦੇ ਹਿਸਾਬ ਨਾਲ ਮੈਂ ਤਾਂ ਕਹਿ ਰਿਹਾ ਕਿਉਂਕਿ ਜੇ ਹੁਣ ਕੋਈ ਆਪਣੇ ਕੋਲ ਕਸਟਮਰ ਆ ਜਾਏ ਵੀ ਜਮੀ ਖਰੇ ਹੋਏ ਮਗਰਾਟ ਪਏ ਨੇ ਹਨਾ, ਗਲੀਆਂ ਹੋਈਆਂ ਪਈਆਂ ਨੇ, ਜਰ ਲੱਗੀ ਪਿਆ ਕੇ ਕਹੇ ਵੀ ਸਾਡੇ 25,000 ਦੇ ਕੱਟ ਲਓ ਜੀ, ਤਾਂ ਦੇਖੋ ਉਹ ਥੋੜੀ ਜ਼ਿਆਦਤੀ ਹੋ ਜਾਂਦੀ ਹੈ।
ਹੂੰ। ਜੀ। ਜੀ। ਜੀ।
ਸੋ ਜਿਵੇਂ ਆਪਾਂ ਦੇਸੀ ਲੈਂਗੁਏਜ ਕਹਿੰਦੇ ਨੇ ਮਾਲ ਮੁੱਲ ਦਾ ਹਿਸਾਬ, ਕੰਡੀਸ਼ਨ ਦੇ ਹਿਸਾਬ ਨਾਲ ਵੀਰੇ ਆਪਾਂ।
ਕੰਡੀਸ਼ਨ ਦੇ ਹਿਸਾਬ ਨਾਲ ਜਿੰਨਾ ਕੁ ਰੇਟ ਬਣਦਾ ਹੋਇਆ ਉਹਨੇ ਹਿਸਾਬ ਨਾਲ ਕੱਟੇ ਜਾਣਗੇ।
ਹਾਂਜੀ ਹਾਂ
ਬਈ ਇਹ AC cabin ਪਿਆ ਸਾਹਮਣੇ ਹਨਾ, ਇਹਦੇ ਨਾਲ ਦੇ ਹੋਰ ਵੀ ਕੋਈ ਮਾਡਲ ਆਉਂਦੇ ਆ ਕਿ ਇੱਕ ਮਾਡਲ ਹੀ?
ਜੀ ਵੀਰੇ, ਵੀਰੇ ਤਿੰਨ ਮਾਡਲ ਦੇ ਵਿੱਚ ਆਪਣੇ ਕੋਲੇ ਜਿਹੜਾ Ac cabin ਹੈ, ਇੱਕ ਜਿਵੇਂ ਤੁਸੀਂ ਸਮਾਰਟ ਪਲੱਸ ਮਾਡਲ ਦੇਖ ਰਹੇ ਹੋ, ਇੱਕ ਆਪਣੇ ਕੋਲ ਸਮਾਰਟ ਮਾਡਲ ਹੈ ਤੇ ਇੱਕ ਕਲਾਸਿਕ ਮਾਡਲ ਹੈ।
ਜੀ ਜੀ ਜੀ, ਕਲਾਸਿਕ ਮਾਡਲ।
ਸੋ ਜੇ ਕਸਟਮਰ ਦੀ ਪ੍ਰੈਫਰੈਂਸ ਦੇਖੀਏ, ਜ਼ਿਆਦਾਤਰ ਕਸਟਮਰ ਜੇ ਕੋਈ ਮਨ ਬਣਾ ਕੇ ਵੀ ਆਉਂਦਾ ਘਰੋਂ ਕਿ ਆਪਾਂ ਕਲਾਸਿਕ ਮਾਡਲ ਲੈਣਾ, ਪਰ ਇੱਥੇ ਆ ਕੇ ਇਹ ਕਹਿ ਸਕਦੇ ਵੀ ਉਹਨਾਂ ਦਾ ਇੱਕਦਮ ਹੀ ਵਿਚਾਰ ਬਦਲਣਾ, ਜਿਵੇਂ ਚੀਜ਼ ਦੇਖ ਕੇ ਜਾਂ ਉਹਦੀਆਂ ਫੈਸਿਲਿਟੀਜ਼ ਦੇਖ ਕੇ, ਤਾਂ ਜ਼ਿਆਦਾ ਫੋਕਸ ਉਹਨਾਂ ਦਾ ਫਿਰ ਸਮਾਰਟ ਪਲੱਸ ਤੇ ਜਾਂਦਾ ਜੀ।
ਹੂੰ ਹੂੰ ਜੀ ਜੀ ਜੀ
ਜੇ ਸਮਾਰਟ ਪਲੱਸ ਤੇ ਜਾਂਦਾ, ਉੱਥੇ ਫਿਰ ਕਸਟਮਰ ਬੈਠ ਕੇ ਕਰਦਾ ਗੁੰਜਾਇਸ਼ ਦੀ ਗੱਲ, ਜਿਵੇਂ ਗੁੰਜਾਇਸ਼ ਕਿੱਥੇ ਨਿਕਲਦੀ ਹੈ ਜਾ ਕੇ।
ਜੀ
ਫਿਰ ਜਿਵੇਂ ਆਪਾਂ ਸਮਾਰਟ ਪਲੱਸ ਮਾਡਲ ਆ, ਆਪਾਂ ਇਹਦੇ ਵਿੱਚੋਂ ਜਿਵੇਂ ਹੀਟਰ ਹੈ ਆਪਸ਼ਨਲ ਰੱਖਤਾ ਵੀ ਜੇ ਤੁਸੀਂ ਲਵਾਉਣਾ ਚਾਹੁੰਦੇ ਹੋ ਤਾਂ ਲਵਾ ਲਓ।
ਜੀ ਜੀ
ਸਮਾਰਟ ਦੇ ਵਿੱਚ ਹੀਟਰ ਹੈ ਨਹੀਂ, ਇਸੇ ਮਾਡਲ ਨੂੰ ਤੁਸੀਂ ਸਮਾਰਟ ਬਣਾ ਸਕਦੇ ਹੋ।
ਜੀ ਜੀ
ਰੀਅਰ ਵਾਈਪਰ ਆ ਬਾਈ ਇਹਦੇ ਪਿੱਛੇ ਲੱਗਿਆ ਹੋਇਆ, ਉਹ ਤੁਹਾਨੂੰ ਦਿਖਾ ਦਿੰਦੇ ਆ।
ਜੀ
ਉਹ ਤੁਸੀਂ ਇਹ ਕਹਿ ਸਕਦੇ ਆਪਾਂ ਉਹ ਆਪਸ਼ਨਲ ਹੈ, ਉਹ ਵੀ ਉਹ ਕਟਵਾ ਸਕਦੇ ਤੁਸੀਂ।
ਜੀ
ਪਲੱਸ ਕਈ ਬਾਈ ਕਹਿੰਦੇ ਨੇ ਸਾਡੇ ਕੋਲ ਜਿਹੜਾ ਡੈਕ ਹੈ, ਸਟੀਰੀਓ ਹੈ, ਸਾਡਾ ਆਪਣਾ ਹੈਗਾ।
ਜੀ,
ਆਪਾਂ ਉੱਥੇ ਵੀ ਇਹ ਕਹਿੰਦੇ ਆ ਵੀ ਆਪਾਂ ਸਟੀਰੀਓ ਵੀ ਤੁਸੀਂ ਆਪਣਾ ਲਗਵਾਉਣਾ ਚਾਹੁੰਦੇ ਤਾਂ ਆਪਣਾ ਲਗਵਾ ਲਓ, ਉਹਨਾਂ ਕੁ ਤੁਹਾਡੀ ਪ੍ਰਾਈਸ ਡਿਸਕਾਊਂਟ ਉਹ 'ਚੋਂ ਹੋ ਜਾਊਗਾ, ਵੀ ਜਿੰਨਾ ਕੁ ਤੁਹਾਡਾ ਸਟੀਰੀਓ ਦਾ ਮੁੱਲ ਆ ਉਹਨਾਂ ਅਸੀਂ ਉਹ 'ਚੋਂ ਘਟਾਵਾਂਗੇ।
ਡਿਸਕਾਊਂਟ ਹੋ ਜਾਂਦਾ ਜੀ।
ਉਸ ਤੋਂ ਬਾਅਦ ਤੁਸੀਂ ਅਪਰੋਕਸੀਮੇਟ ਦੇਖਿਆ ਜਾਵੇ 13,000 ਰੁਪਏ ਦਾ ਆਫਰ ਹੈ ਜਿਹੜਾ ਆਪਾਂ ਵਿਸਾਖੀ ਕਰਕੇ ਲਾਇਆ ਹੋਇਆ ਇਹ।
ਬਿਲਕੁਲ, ਮੈਂ ਆਫਰ ਦੀ ਗੱਲ ਕਰਨ ਲੱਗਿਆ ਸੀ। ਹਾਂਜੀ ਬਾਈ।
ਹਾਂਜੀ ਹਾਂ, ਜੇ ਮੰਨ ਲਓ ਟੋਟਲ 3,38,000 ਰੁਪਏ ਦਾ ਟੌਪ ਮਾਡਲ ਪੈ ਰਿਹਾ ਬਾਈ।
ਜੀ
ਜੇ ਆਪਾਂ ਇੱਥੇ ਦੇਖੀਏ, ਜੇਕਰ 3,38,000 ਸੁਣ ਲੈਂਦਾ ਅਗਲਾ, ਪਰ 13,000 ਦਾ ਡਿਸਕਾਊਂਟ ਲਾ ਲਾ 3,25 ਰਹਿ ਗਿਆ ਵੀਰ।
ਜੀ
ਮੰਨ ਕੇ ਚੱਲੋ ਤੁਹਾਡੇ ਜਿਹੜੇ ਮਡਗਾਰਡ ਵਗੈਰਾ ਨੇ, ਸੀਟਾਂ ਵਗੈਰਾ ਨੇ, ਉਹ A class ਨੇ, 25,000 ਦਾ ਤੁਸੀਂ ਉਹ ਮੰਨ ਲਓ ਵੀ ਉਹ ਤੁਹਾਡਾ ਸਮਾਨ ਕੱਟ ਗਿਆ, 3 ਲੱਖ ਰਹਿ ਗਿਆ।
ਜੀ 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 ਜੀ। ਹੂੰ,
ਉਸ ਤੋਂ ਬਾਅਦ ਜੇ ਆਪਾਂ ਇਹਦੇ ਵਿੱਚ ਹੀਟਰ ਆਪਸ਼ਨਲ ਹੈ ਜਿਹੜਾ ਹੀਟਰ ਆਪਾਂ ਰਿਮੂਵ ਕਰਵਾ ਦਿੰਦੇ ਆ, ਠੀਕ ਹੈ ਜੀ, ਤਾਂ 2,90,000।
ਠੀਕ ਹੈ ਬਾਈ
ਕਹਿਣ ਦਾ ਮਤਲਬ ਇਹ ਹੈ ਵੀ ਇੱਕ ਸਿੱਧਮ ਸਿੱਧਾ 50-60 ਹਜ਼ਾਰ ਰੁਪਏ ਨੀਚੇ ਆ ਗਿਆ। ਸਿਰਫ ਉਹ ਆਪਣੀ ਥੋੜੀ ਫੈਸਿਲਿਟੀ ਉਹ ਘਟੀ ਹੈ।
ਜੀ।
ਜੇ ਆਪਾਂ ਦੇਖਿਆ ਜਾਵੇ ਇੱਕ ਹੀਟਰ ਦੀ, ਹੀਟਰ ਜੇ ਆਪਾਂ ਦੇਖੀਏ ਪੰਜਾਬ ਦੇ ਵਿੱਚ ਕਈ ਕਸਟਮਰ ਲਵਾ ਲੈਂਦੇ ਨੇ, ਕਈ ਕਹਿੰਦੇ ਵੀ ਲੋੜ ਨਹੀਂ ਪੈਂਦੀ ਹੈ ਨਾ ਉਹ ਚੀਜ਼।
ਹੀਟਰ ਦੀ ਲਵਾ ਲੈਂਦੇ, ਜ਼ਰੂਰਤ ਨਹੀਂ। ਜੀ
ਜੇ ਆਪਾਂ ਸਟੀਰੀ ਦਾ ਮੁੱਲ ਘਟਾਉਂਦੇ ਹਾਂ ਤਾਂ ਥੋੜਾ ਹੋਰ ਨੀਚੇ ਆਵਾਂਗੇ ਆਪਾਂ।
ਜੀ ਜੀ,
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਵੇਂ ਦੀ ਆਪਾਂ ਫੈਸਿਲਿਟੀ ਭਾਲਦੇ ਹਾਂ ਉਸ ਤਰ੍ਹਾਂ ਦਾ ਆਪਾਂ ਇਹਨੂੰ ਹੈਂਡਲ ਕਰ ਸਕਦੇ ਹਾਂ, ਉਸ ਤਰ੍ਹਾਂ ਦੀ ਕੰਪਨੀ ਨੂੰ ਟੈਕਲ ਉਵੇਂ ਕਰ ਸਕਦੇ ਹਾਂ।
ਹਾਂ, ਵੀ ਉਹਨਾਂ ਆਪਾਂ ਨੂੰ ਡਿਸਕਾਊਂਟ ਮਿਲ ਜੂ ਜੇ ਕਈ ਵਾਰੀ ਆਪਾਂ ਕੋਈ ਇਨਕਲੂਡ ਨਹੀਂ ਕਰਵਾਉਣੀ ਅਸੈਸਰੀ।
ਹਾਂਜੀ ਹਾਂ, ਹਾਂਜੀ ਹਾਂਜੀ
ਤੇ ਆਪਣਾ ਸਟਾਰਟਿੰਗ ਕਿੱਥੋਂ ਹੋ ਜਾਂਦਾ ਤੇ ਕਿੱਥੋਂ ਤੱਕ ਹੁੰਦਾ, ਕਿੰਨੇ ਕਿੰਨੇ?
ਜੀ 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 ਵੀਰੇ। ਸਟਾਰਟਿੰਗ ਵੀਰੇ ਆਪਣਾ ਕਲਾਸਿਕ ਮਾਡਲ ਤੋਂ ਸਟਾਰਟ ਹੁੰਦਾ।
ਜੀ
ਸੋ ਕਲਾਸਿਕ ਮਾਡਲ ਦੇ ਵਿੱਚ ਆਪਾਂ ਇਹ ਦੱਸਣਾ ਚਾਹੁੰਦੇ ਹਾਂ ਕਿ ਕਲਾਸਿਕ ਮਾਡਲ ਜੇ ਆਪਾਂ ਅਪਰੋਕਸੀਮੇਟ ਲਾਇਆ ਜਾਵੇ ਤਾਂ 2.5 ਲੱਖ ਦੇ, ਦੇਖੋ ਇਹ ਅਪਰੋਕਸੀਮੇਟ ਦੱਸ ਰਿਹਾ ਤੁਹਾਨੂੰ, ਕਿਉਂਕਿ ਜਿਹੜੇ ਮਾਰਕੀਟ ਦੇ ਜਿਵੇਂ ਇਹ ਪ੍ਰਾਈਸ ਨੇ ਵਾਧੇ ਘਟਦੇ ਜਾਂ ਲਾ ਲਓ ਹਨਾ, ਜਾਂ ਇਹ ਕਹਿ ਸਕਦੇ ਹਾਂ ਵੀ 2.5 ਲੱਖ ਦੇ ਵਿੱਚੋਂ ਤੁਸੀਂ ਕੁਛ ਕੁ ਅਸੈਸਰੀਜ਼ ਵਗੈਰਾ ਘਟਾ ਕੇ 2.20 ਦਾ ਆਪਾਂ ਨੂੰ 2.10 ਕੁ ਦਾ ਅਪਰੋਕਸੀਮੇਟ ਅੰਦਾਜ਼ੇ ਨਾਲ ਕੀਮਤ ਦੱਸੀ ਜਿਹੜੀ ਤੁਹਾਨੂੰ।
ਜੀ ਜੀ ਜੀ, ਅੰਦਾਜ਼ਨ ਆਪਾਂ ਕੀਮਤ ਇੱਕ ਦੱਸਾਂ। ਜੀ ਜੀ ਜੀ
ਪਰ ਜਿਹੜੀ ਸਮਾਰਟ ਪਲੱਸ ਦੀ ਫਿਕਸ ਹੈ 338 ਹੈ ਜੀ, ਕਿਉਂਕਿ ਜ਼ਿਆਦਾਤਰ ਆਪਣੇ ਸਮਾਰਟ ਪਲੱਸ ਹੀ ਜਾ ਰਹੇ ਨੇ।
ਜੀ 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 ਜੀ,
ਜਿਵੇਂ ਕਹਾ ਸਮਾਰਟ ਪਲੱਸ ਤੇ ਤਾਂ ਜ਼ਿਆਦਾ ਫੋਕਸ ਹੈ ਕਿਉਂਕਿ ਜ਼ਿਆਦਾਤਰ ਇਹੀ ਕੈਬਿਨ ਆਪਣਾ ਵਿਕ ਰਿਹਾ ਵੀਰ।
ਮਤਲਬ ਇਹਦੀ ਜ਼ਿਆਦਾ। ਤੇ ਬਾਕੀ ਬਈ ਜਿਵੇਂ ਆਫਰ ਸੀਗਾ ਆਪਾਂ ਇਹ ਵਿਸਾਖੀ ਤੱਕ ਹੈ
ਹਾਂਜੀ ਹਾਂ, ਇਹ 13 ਅਪ੍ਰੈਲ ਤੱਕ ਹੈ ਜੀ।
ਆ ਬਈ, ਦੇਖ ਸਕਦੇ ਹੋ ਨਾ ਬਈ, ਇੱਧਰ ਸਾਰਾ ਲਿਖਿਆ ਹੋਇਆ ਕਿ 13,000 ਰੁਪਏ ਦੀ ਛੋਟ ਆ, ਠੀਕ ਹੈ, ਜਿਹੜਾ ਮੈਂ ਤੁਹਾਨੂੰ ਆਫਰ ਦੱਸਿਆ ਸੀਗਾ ਬਾਈ। ਆਪਣਾ ਜੇ ਪਹੁੰਚ ਕਰਨੀ ਹੋਵੇ, ਕੰਟੈਕਟ ਨੰਬਰ ਹੋਵੇ, ਹਨਾ?
ਦੇਖੋ, ਸਾਡੇ ਨਾਲ ਕੰਟੈਕਟ ਕਰਨਾ ਬਾਈ ਤੁਸੀਂ ਤਾਂ 9872037100 ਦੇ ਉੱਪਰ ਤੁਸੀਂ ਕਾਲ ਕਰ ਸਕਦੇ ਹੋ।
ਜੀ ਜੀ
ਸੋ 21,000 ਰੁਪਏ ਦੇ ਵਿੱਚ ਵੀਰੇ ਬੁਕਿੰਗ ਚੱਲ ਰਹੀ ਹੈ ਤੇ ਜਿਹੜਾ 13,000 ਦਾ ਆਫਰ ਵਿਸਾਖੀ ਤੇ ਲਾਇਆ ਹੋਇਆ, ਆਪਾਂ ਬਹੁਤ ਚੀਜ਼ਾਂ ਸੋਚ ਕੇ ਦੇਖੋ, ਜਿਵੇਂ ਹੁਣ ਅੱਗੇ ਮੌਸਮ ਆ, ਅੱਗੇ ਮੌਸਮ ਆਉਣਾ ਵਾਢੀ ਦਾ, ਵਾਢੀ ਤੋਂ ਬਾਅਦ ਚੱਲਣੇ ਨੇ ਕੰਪਿਊਟਰ ਕਰਾ, ਕੰਪਿਊਟਰ ਕਰਾ ਤੋਂ ਜਦੇ ਬਾਅਦ ਆ ਜਾਣਾ ਮੌਸਮ ਝੋਨੇ ਦਾ।
ਜੀ ਜੀ, ਬਿਲਕੁਲ ਜੀ ਜੀ, ਝੋਨੇ ਦਾ,
ਮੰਨ ਕੇ ਚਲੋ 3-4 ਕੰਮ ਟਰੈਕਟਰ ਦੇ ਰਿਲੇਟਡ ਇਕੱਠੇ ਨੇ।
ਬਿਲਕੁਲ
ਜੇ ਆਪਾਂ ਸਰਦੀਆਂ ਦੇਖੀਏ, ਸਰਦੀਆਂ 'ਚ ਬਈ ਟਰੈਕਟਰ ਆਲਮੋਸਟ ਸਾਰੇ ਜ਼ਿਮੀਂਦਾਰਾਂ ਦੇ ਸ਼ਟਰਾਂ ਦੇ ਵਿੱਚ ਖੜੇ ਨੇ, ਹਨਾ।
ਬਿਲਕੁਲ ਜੀ
ਸੋ ਸਰਦੀਆਂ ਦੇ ਵਿੱਚ ਕੰਮ ਬਹੁਤ ਘੱਟ ਹੁੰਦਾ।
ਜੀ
ਉਹਦੇ ਜੇ ਕੰਪੈਰੀਜ਼ਨ ਕਰੀਏ, ਅਸਲ ਸੀਜ਼ਨ ਹੀ ਜੇ ਆਪਾਂ ਕਹੀਏ ਟਰੈਕਟਰ ਦਾ ਮਸ਼ੀਨਰੀ ਦਾ ਸੀਜ਼ਨ ਹੈ ਜਿਹੜਾ, ਤਾਂ ਉਹ ਮਾਰਚ ਤੋਂ ਲੈ ਕੇ ਅੱਗੇ ਜੂਨ ਜੁਲਾਈ ਤੱਕ ਤਾਂ ਕੰਟੀਨਿਊਸ ਹੀ ਚੱਲਣਾ ਬਿਨਾਂ ਰੁਕੇ, ਕਿਉਂਕਿ ਦੇਖੋ ਫਸਲਾਂ ਦੀ ਵਾਢੀ ਵੀ ਨਹੀਂ ਰੁਕਣੀ, ਉਸ ਤੋਂ ਬਾਅਦ ਫਿਰ ਕੰਪਿਊਟਰ ਕਰਾਣੇ ਵੀ ਚੱਲਣਾ ਹੀ ਚੱਲਣਾ, ਹਨਾ, ਹਰੇਕ ਸਾਲ ਚੱਲਦਾ।
ਜੀ, ਜੀ, ਹੂੰ, ਜੀ ਜੀ ਜੀ,
ਉਸ ਤੋਂ ਬਾਅਦ ਝੋਨਾ ਵੀ ਲੱਗਦਾ।
ਬਿਲਕੁਲ,
ਸੋ ਉੱਥੇ ਜਾ ਕੇ 3-4 ਮਹੀਨੇ ਯਾਰ ਹੁੰਦੇ ਵੀ ਇਹੀ ਪੂਰੇ ਕਸ਼ਟ ਦੇ ਆ, ਪੂਰੀ ਗਰਮੀ ਦੇ ਹੁੰਦੇ, ਜਿੱਥੇ ਪੂਰੀ ਸਫੋਕੇਸ਼ਨ ਬੰਦੇ ਨੂੰ ਪੂਰਾ ਇੱਕ ਸਾਰਾ ਦਿਨ, ਹਨਾ, ਵੀ ਗਰਮੀ ਦੇ ਵਿੱਚ ਇਰੀਟੇਸ਼ਨ ਹੋਣੀ ਡਸਟ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂ ਵੀਰੇ, ਉਹ ਚੀਜ਼ਾਂ।
ਤੇ ਆਪਾਂ ਇਸ ਟਾਈਮ ਗੋਲਡ ਸਟਾਰ ਸਮਾਣਾ ਦੇ ਵਿੱਚ ਹੀ ਖੜੇ ਹਾਂ ਦੋਸਤੋ, ਦੱਸ ਦੇਵਾਂ।
ਜੀ ਜੀ
ਬਾਕੀ ਦਾ ਮੈਨੂੰ ਲੱਗਦਾ ਦੱਸਣ ਦੀ ਲੋੜ ਨਹੀਂ, ਮੈਨੂੰ ਲੱਗਦਾ ਇੱਕੋ ਇੱਕ ਕੰਪਨੀ ਆ ਜਿਹੜੀ Ac cabin ਬਣਾ ਕੇ ਦਿੰਦੀ ਆ।
ਹਾਂਜੀ ਹਾਂ, ਆਪਣੇ ਭਾਰਤ ਦੀ ਆਪਾਂ ਇਹ ਕਹਿ ਸਕਦੇ ਹਾਂ ਇੰਡੀਆ ਦਾ ਨੰਬਰ 1 ਕੰਪਨੀ ਹੈ, ਕਿਉਂਕਿ ਹੁਣ ਤੱਕ ਜਿਹੜੇ Ac cabin ਲੱਗਦੇ ਆਏ ਨੇ ਬਾਈ 6-6 ਮਹੀਨੇ ਖੜਾ ਕੇ ਟਰੈਕਟਰ, 4-4 ਮਹੀਨੇ, ਚਲੋ ਕੋਈ ਜ਼ਿਆਦਾ ਮਿਹਨਤ ਮਾਰ ਦਿੰਦਾ ਤਾਂ 2 ਮਹੀਨੇ ਦੇ ਵਿੱਚ, 1 ਮਹੀਨੇ ਦੇ ਵਿੱਚ ਕਰਕੇ ਦਿੰਦਾ।
ਬਿਲਕੁਲ ਬਿਲਕੁਲ ਜੀ
ਪਰ ਆਪਣਾ ਸਟਾਰਟਿੰਗ ਦੇ ਵਿੱਚ ਚੈਲੰਜ ਸੀ ਜਿਹੜਾ ਬਾਈ, ਉਹ 1 ਡੇ ਦਾ ਸੀ। ਉਸ ਤੋਂ ਬਾਅਦ 1 ਡੇ ਦੇ ਵਿੱਚ ਕੀ ਸੀ, ਕਸਟਮਰ ਪਹੁੰਚਦੇ ਹੀ 9 ਵਜੇ ਸੀ ਸਵੇਰੇ, ਫਿਰ ਉਹਨਾਂ ਨੇ ਸ਼ਾਮ ਨੂੰ, ਜੇ ਕਹਿੰਦੇ ਸ਼ਾਮ ਨੂੰ 8-9 ਵਜੇ ਵਾਪਸ ਨਿਕਲਣਾ ਹੁੰਦਾ ਸੀ।
ਜੀ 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 ਜੀ
ਜੇ ਆਪਾਂ ਫਾਸਟੈਸਟ ਕੈਬਨ ਕਹੀਏ ਤਾਂ ਆਪਾਂ ਨੇ 7 ਘੰਟਿਆਂ ਦੇ ਵਿੱਚ ਵੀ ਟਰੈਕਟਰ Ac cabin ਲਾ ਕੇ ਪਲੇਟਫਾਰਮ ਤੋਂ ਹਟਾਇਆ ਹੋਇਆ।
ਜੀ,
ਪਰ ਜਦੋਂ ਆਪਾਂ ਕਾਹਲੀ ਕਰਦੇ ਹਾਂ, ਕਾਹਲੀ ਕਰਦੇ ਕਿਤੇ ਨਾ ਕਿਤੇ ਕੋਈ ਨਾ ਕੋਈ ਆਪਾਂ ਕਮੀ ਰਹਿ ਜਾਂਦੀ ਆ। ਪਰ ਇਸੇ ਕਰਕੇ ਆਪਾਂ ਇਹ ਕਹਿੰਦੇ ਹਾਂ ਵੀ ਇੱਕ ਦਿਨ ਦੀ ਬਜਾਏ 3 ਦਿਨ ਲੱਗ ਸਕਦੇ ਨੇ।
ਬਿਲਕੁਲ ਜੀ ਜੀ,
ਉਹ ਵੀ ਕੀ ਹੈ, ਪਹਿਲੇ ਦਿਨ ਕੈਬਨ ਲੱਗਿਆ, ਦੂਸਰੇ ਦਿਨ ਉਹਦੀ ਪ੍ਰੋਪਰ ਟੈਸਟਿੰਗ ਹੋਈ, ਚੈੱਕ ਹੋਇਆ ਵੀ ਇਹਦੇ ਵਿੱਚ ਕਿਤੇ ਕੋਈ ਲੀਕੇਜ ਵਗੈਰਾ ਕੁਝ ਹੋਵੇ।
ਹੂੰ, ਜੀ ਜੀ ਜੀ
ਅੱਗੇ ਕੀ ਸੀ, ਆਪਾਂ ਲਾਉਂਦੇ ਇੱਕ ਦਿਨ ਸੀ, ਲਾਉਣ ਨੂੰ ਆਪਾਂ ਹੁਣ ਵੀ ਇੱਕ ਦਿਨ ਚਲਾ ਦਈਏ, ਪਰ ਚੱਕਰ ਕੀ ਹੈ, ਕਸਟਮਰ ਫਿਰ ਥੋੜੀ ਕਾਹਲੀ ਕਰੀ ਜਾਂਦੇ ਨੇ, ਕਾਹਲੀ ਦੇ ਵਿੱਚ ਥੋੜਾ ਕੰਮ ਵਿਗੜ ਜਾਂਦਾ।
ਜੀ,
ਸੋ ਉਹਦੇ ਵਿੱਚ ਫਿਰ ਅਗਲਾ ਕੰਪਨੀ ਦਾ ਖੋਟ ਕੱਢਦਾ।
ਬਿਲਕੁਲ ਜੀ
ਇੱਥੇ ਕਹਿੰਦਾ ਵੀ ਥੋੜਾ ਰਿਲੈਕਸ ਹੋ ਕੇ ਘੱਟੋ ਘੱਟ ਤੁਸੀਂ 2 ਦਿਨ ਦਾ ਸਮਾਂ ਤਾਂ ਮੰਨ ਕੇ ਚਲੋ ਸਾਨੂੰ ਦਿਓ।
ਜੀ,
ਤੀਜਾ ਦਿਨ ਸਾਡਾ ਐਵੇਂ ਟੈਸਟਿੰਗ ਵਗੈਰਾ ਕਰਦੇ 3 ਦਿਨ ਲੱਗ ਜਾਂਦੇ ਨੇ ਜੀ।
ਲੱਗ ਜਾਂਦੇ ਆ, ਬਿਲਕੁਲ।
ਹਾਂਜੀ ਹਾਂ,
ਬਾਕੀ ਨੰਬਰ ਦਿੱਤੇ ਹੋਏ ਆ, ਜੇ ਕੋਈ ਇਨਕੁਆਇਰੀ ਹੋਈ ਤਾਂ ਤੁਸੀਂ ਕਾਲ ਕਰ ਸਕਦੇ ਹੋ। ਜਿਹੜਾ ਆਫਰ ਚੱਲ ਰਿਹਾ ਹੈਗਾ ਵਿਸਾਖੀ ਤੱਕ 13,000 ਰੁਪਏ ਦੀ ਛੋਟ ਹੈ ਜੀ, ਤੇ ਜਿਹੜੀ ਬੁਕਿੰਗ ਫੀਸ ਆ ਉਹ 21,000 ਰੁਪਈਆ, ਤੇ ਤੁਸੀਂ 21,000 ਰੁਪਈਆ ਦੇ ਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ। ਤਾਂ ਜਿਹੜਾ 3 ਦਿਨਾਂ ਦਾ ਆਪਾਂ ਕਹਿ ਲਈਏ ਸਮਾਂ ਤੁਹਾਨੂੰ Ac cabin ਲਾ ਕੇ ਦੇ ਦਿੱਤਾ ਜਾਊਗਾ। ਤੇ ਜਿਹੜਾ ਆ Ac cabin ਆਪਾਂ ਸਾਦੀ ਭਾਸ਼ਾ ਕਹਿ ਲਈਏ ਵੀ ਇਹ ਜਿਹੜਾ ਟੌਪ ਮਾਡਲ ਆ ਜੀ, ਟੌਪ ਮਾਡਲ ਦਾ।
ਟੌਪ ਮਾਡਲ ਦੇ ਵਿੱਚ ਆਪਾਂ ਨੂੰ ਵੀਰੇ ਜਿਵੇਂ ਹੁਣ ਸਸਪੈਂਸ਼ਨ ਸੀਟਾਂ ਵਗੈਰਾ ਜਿਵੇਂ ਆਪਾਂ ਦੱਸਦੇ ਤੁਹਾਨੂੰ ਨਾ, ਇਹ 'ਚ ਸਸਪੈਂਸ਼ਨ ਸੀਟ ਆ ਬਾਈ, ਤੇ ਬਾਕੀ ਇਹਦੇ ਵਿੱਚ ਸਟੀਰੀਓ ਵਧੀਆ ਮਿਲੂਗਾ ਤੁਹਾਨੂੰ, 4-6 AC ਵੈਂਟ ਨੇ ਇਹਦੇ ਵਿੱਚ, ਤੇ ਡਿਜੀਟਲ ਇਹਦੇ ਵਿੱਚ ਆਪਾਂ ਤੁਹਾਨੂੰ ਪੈਨਲ ਦਿੱਤਾ ਹੋਇਆ ਜਿਹੜਾ AC ਨੂੰ ਕੰਟਰੋਲ ਕਰਨ ਵਾਲਾ।
ਹਾਂਜੀ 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 ਜੀ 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 ਜੀ, ਬਿਲਕੁਲ ਜੀ, ਤੇ
ਤੇ ਬਾਕੀ ਆਲਮੋਸਟ ਇਹ ਕਹਿ ਸਕਦੇ ਸਰਬ ਗੁਣ ਸੰਪੰਨ, ਹਨਾ, ਵੀ ਉਹ ਚੀਜ਼ ਹੈ ਜੀ ਇਹ।
ਜੀ ਬਿਲਕੁਲ। ਤੇ ਬਾਈ ਮੌਕਾ ਨਾ ਗਵਾ ਲਿਓ, ਠੀਕ ਆ, ਤੇ ਬੁਕਿੰਗ ਕਰਵਾਓ ਤੇ ਛੇਤੀ ਛੇਤੀ ਆਪਦਾ ਜਿਹੜਾ Ac cabin ਲਵਾਓ ਤੇ Ac cabin ਦੇ ਵਿੱਚ ਬਹਿ ਕੇ ਤੂੜੀ ਬਣਾਓ ਤੇ ਕੰਪਿਊਟਰ ਕਰਾ ਲਓ। ਸੋ ਬਾਈ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂ,
ਸੋ ਚੰਗੀ ਲੱਗੀ ਸ਼ੇਅਰ ਕਰ ਦਿਓ ਮਿੱਤਰੋ, ਧੰਨਵਾਦ ਜੀ।
ਧੰਨਵਾਦ।